ਗਣਪਤੀ ਵਿਸਰਜਨ ਵਾਲੇ ਦਿਨ ਇੱਕ ਪਲਿਆ ਪਲਾਇਆ ਪੁੱਤ ਮਾਪਿਆਂ ਦਾ, ਜਿਸ ਦੇ ਨਾਲ ਕੁਝ ਅਜਿਹਾ ਹੋ ਗਿਆ ਕਿ ਸਾਰੀ ਉਮਰ ਮਾਪੇ ਇਸ ਦਿਨ ਨੂੰ ਕਦੇ ਵੀ ਨਹੀਂ ਭੁੱਲ ਪਾਉਣਗੇ। ਲੁਧਿਆਣਾ ਦੇ ਸਤਲੁਜ ਦਰਿਆ ਤੇ ਗਣਪਤੀ ਵਿਸਰਜਨ ਦੌਰਾਨ ਸਤਾਈ ਸਾਲਾ ਨੌਜਵਾਨ ਪਾਣੀ ਦੇ ਵਹਾਅ ਦੇ ਵਿੱਚ ਰੁੜ ਗਿਆ। ਇਸੇ ਦੌਰਾਨ ਗੋਤਾਖੋਰਾਂ ਦੀ ਮਦਦ ਦੇ ਨਾਲ ਉਸ ਨੂੰ ਬਾਹਰ ਤਾਂ ਕੱਢ ਲਿਆ, ਪਰ ਉਦੋਂ ਤੱਕ ਬਹੁਤ ਦੇਰੀ ਹੋ ਚੁੱਕੀ ਸੀ, ਜਿਸ ਨੂੰ ਲੈ ਕੇ ਥਾਣਾ ਮੁਖੀ ਨੇ ਦੱਸਿਆ ਕਿ ਗਣਪਤੀ ਵਿਸਰਜਨ ਦੌਰਾਨ ਇੱਕ ਨੌਜਵਾਨ ਦੇ ਨਾਲ ਹਾਦਸਾ ਵਾਪਰ ਗਿਆ। ਉਹਨਾਂ ਕਿਹਾ ਕਿ ਇੱਕ ਸੌ ਚੁਹੱਤਰ ਦੀ ਕਾਰਵਾਈ ਤਹਿਤ ਮਾਮਲਾ ਦਰਜ ਕਰ ਦਿੱਤਾ ਹੈ।
ਇੱਕ ਗਣੇਸ਼ ਵਿਸਰਜਨ ਕਰਨ ਗਏ ਬੰਦੇ ਜਿਹੜੇ ਹੈਗੇ, ਉਹਨਾਂ ਦੇ ਇੱਕ ਦੀ ਉੱਥੇ ਡੁੱਬ ਗਿਆ ਸੀਗਾ। ਜੋ ਰਾਤ ਜਿਹੜੀ ਸਾਡੀ ਹੈਗੀ ਆ ਟੀਮਸ ਤੇ ਡਾਈਵਰਸ ਦੇ ਜਿਹੜੇ ਪ੍ਰਾਈਵੇਟ ਤੌਰ ਤੇ ਜਿਹੜੇ ਹੈਗੇ ਬੰਦੇ, ਅਸੀਂ ਉਹਨਾਂ ਦੀ ਹੈਲਪ ਲੈ ਕੇ ਜਿਹੜੇ ਉਹ ਕਾਫੀ ਸਰਚ ਤੇ ਰੈਸਕਿਊ ਆਪਰੇਸ਼ਨ ਟਰਾਈ ਕੀਤਾ ਤੇ ਅੱਜ ਸਵੇਰੇ ਜਿਹੜੀ ਹੈਗੀ ਉਹਨਾਂ ਦੀ ਲੜਕੇ ਦੀ ਡੈੱਡ ਬੋਡੀ ਜਿਹੜੀ ਹੈਗੀ ਸਾਨੂੰ ਮਿਲੀ ਹੈਗੀ ਹੈ ਤੇ ਉਹਦੇ ਵਿੱਚ ਅਸੀਂ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੇ ਅਕੋਰਡਿੰਗਲੀ ਜਿਹੜੀ ਬਣਦੀ ਕਾਰਵਾਈ ਹੈਗੀ ਅਸੀਂ ਉਹ ਇਨੀਸ਼ੀਏਟ ਕਰ ਦਿੱਤੀ ਹੋਈ ਹੈ ਜੀ।
ਅ, ਸਰ, ਕਿੰਨੀ ਉਮਰ ਹੈ ਨੌਜਵਾਨ ਦੀ? ਕੀ ਨੌ
ਉਹਦਾ ਨਾਮ ਹੈਗਾ ਜੀ ਹਰਸ਼, ਮੁੰਡੇ ਦਾ ਨਾਮ ਹੈਗਾ ਜੀ, ਸਤਾਈ ਸਾਲ ਦੀ ਉਹਦੀ ਉਮਰ ਹੈਗੀ ਹੈ ਤੇ ਇੱਥੇ ਕਿਲੇ ਮੱਲੇ ਦਾ ਰਹਿਣ ਵਾਲਾ ਜੀ ਉਹ।
ਵਿਆਹ ਹੋਇਆ ਸੀਗਾ ਜਾਂ ਕੁਆਰਾ ਜੀ?
ਅਹ ਨਹੀਂ, ਹਜੇ ਨਹੀਂ, ਇਸ ਬਾਰੇ ਨਹੀਂ ਮੈਨੂੰ ਇਸ ਬਾਰੇ ਮੈਂ ਹਾਂਜੀ।
ਸਰ, ਟੋਟਲ ਕਿੰਨੇ ਮੁੰਡੇ ਸੀ? ਪਤਾ ਲੱਗੇ ਕਿ ਅੱਠ ਮੁੰਡੇ ਸੀ ਟੋਟਲ।
ਨਹੀਂ, ਅੱਠ ਮੁੰਡੇ ਨਹੀਂ ਸੀਗੇ, ਉਹਦਾ ਸਾਰਾ ਟੋਲਾ ਗਿਆ ਹੋਇਆ ਸੀਗਾ, ਮਲਟੀਪਲ ਸੀਗੇ, ਬਟ ਉਹਨਾਂ ਵਿੱਚੋਂ ਇੱਕ ਦਾ ਜਿਹੜਾ ਡਰਾਊਨ ਕੀਤਾ ਹੈਗਾ ਜੀ ਉਹਦੇ ਵਿੱਚ।
ਸਰ, ਹ- ਹਰ ਸਾਲ ਹਾਦਸੇ ਹੁੰਦੇ ਨੇ।
ਨਹੀਂ, ਕਹਿੰਦੇ ਡੁੱਬ ਕਹਿੰਦੇ ਡੁੱਬ ਅੱਠ ਗਏ ਸੀ, ਉਹਦੇ ਚੋਂ ਇੱਕ ਇੱਕ ਡੁੱਬ ਗਿਆ, ਸੱਤ ਬਚ ਗਏ।
ਨਹੀਂ, ਉਹ ਮਲਟੀਪਲ ਓਕੇਜ਼ਨਸ ਡਿਫਰੈਂਟ ਡਿਫਰੈਂਟ ਹੈਗੇ, ਕਿਉਂਕਿ ਕਈ ਵਾਰੀ ਉੱਥੇ ਉਹਨਾਂ ਨੂੰ ਅਹ, ਜਿਹੜੇ ਆਰਗੇਨਾਈਜ਼ਰਸ ਵੀ ਨੇ, ਜੇ ਉੱਥੇ ਜਿਹੜੇ ਅ, ਅ, ਗਣੇਸ਼ ਵਿਸਰਜਨ ਕਰਨ ਵੀ ਆਉਂਦੇ ਨੇ, ਉਹਨਾਂ ਨੂੰ ਵੀ ਅਸੀਂ ਅ, ਹਦਾਇਤ ਕੀਤੀ ਜਾਂਦੀ, ਸਾਡੀ ਪੈਟਰੋਲਿੰਗ ਵੀ ਹੁੰਦੀਆਂ ਨੇ ਕਿ ਹਾਂ ਵੀ ਤੁਸੀਂ ਡੀਪ ਐਂਡ ਵਾਲੇ ਪਾਸੇ ਨਾ ਜਾਓ।
ਜੀ ਜੀ
ਬਟ ਕਈ ਵਾਰੀ ਭੀੜ ਜ਼ਿਆਦਾ ਹੋਣ ਕਰਕੇ ਕਈ ਅ, ਸ਼ਰਧਾ ਦੇ ਲਈ ਉਹ ਜ਼ਿਆਦਾ ਅੱਗੇ ਡੀਪ ਐਂਡ ਦੇ ਵਿੱਚ ਚੱਲ ਜਾਂਦੇ ਨੇ ਤੇ ਉੱਥੇ ਕਈ ਵਾਰੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕਿੰਨੀ ਕੁ ਗਹਿਰਾਈ ਹੈ, ਉਹਦੇ ਕਰਕੇ ਇਹ ਅ, ਹਾਦਸਾ ਵਾਪਰਿਆ।
ਜੀ
ਅਸੀਂ ਮਲਟੀਪਲ ਟਾਈਮਸ ਅਸੀਂ ਲਿਖ ਵੀ ਦਿੱਤਾ ਹੋਇਆ ਹੈਗਾ ਕਿ ਹਾਂ ਵੀ ਸਾਨੂੰ ਇੱਥੇ ਡਾਈਵਰਸ ਵਗੈਰਾ ਪ੍ਰੋਵਾਈਡ ਕਰਵਾਏ ਜਾਣ।
ਥੱਲੇ ਕਰ ਯਾਰ, ਮੈਡਮ, ਥੱਲੇ ਕਰੋ ਜੀ। ਤੇ ਸਰ, ਇਹ ਕਦੋਂ ਦਾ ਮਾਮਲਾ ਹੈ ਇਹ?
ਇਹ ਕੱਲ ਸ਼ਾਮ ਦਾ ਹੈਗਾ ਜੀ ਇਹ।
ਜੀ।
ਜੀ।
ਤੇ ਸਰ, ਉਹ ਮੁੰਡਾ ਰਹਿੰਦਾ ਕਿਹੜੀ ਜਗ੍ਹਾ ਤੇ ਉਹਦਾ?
ਇਹ ਕਿਲੇ ਮਹੱਲੇ ਦਾ ਰਹਿਣ ਵਾਲਾ ਹੈਗਾ ਜੀ, ਪੀ ਐਸ ਡਿਵੀਜ਼ਨ ਨੰਬਰ ਚਾਰ ਦਾ ਏਰੀਆ ਹੈਗਾ ਜੀ ਇਹ, ਉੱਥੇ ਦਾ ਰਹਿਣ ਵਾਲਾ ਹੈਗਾ। ਉੱਥੇ ਸਾਰਿਆਂ ਨਾਲ ਮਿਲ ਕੇ ਇਹ ਉੱਥੇ ਗਣੇਸ਼ ਵਿਸਰਜਨ ਲਈ ਗਏ ਸੀਗੇ।
ਤੇ ਸਰ, ਹੁਣ ਕਾਫੀ ਅ, ਲੰਬਾ ਸਮਾਂ ਵੀ ਚੱਲੂਗਾ ਗਣੇਸ਼ ਵਿਸਰਜਨ ਨੂੰ, ਤੇ ਉੱਥੇ ਸਿਕਿਉਰਿਟੀ ਰੀਜ਼ਨ ਹੈਗੀ ਹੈ, ਸਿਕਿਉਰਿਟੀ ਉੱਥੇ ਲੱਗੀ ਹੋਈ ਹੈ?
ਜੀ। ਅਸੀਂ ਅਸੀਂ we are requesting district administration, ਜਿਹੜਾ ਹੁਣ ਜਿਹੜਾ ਸੋਲਾਂ ਸਤਾਰਾਂ ਨੂੰ ਜਿਹੜਾ ਅ, ਜ਼ਿਆਦਾ ਤਾਦਾਦ ਦੇ ਵਿੱਚ ਸ਼ਰਧਾਲੂ ਉੱਥੇ ਆਉਣੇ ਨੇ ਤੇ ਉਹਦੇ ਲਈ ਅਸੀਂ we are in contact with district administration ਕਿ ਹਾਂ ਵੀ ਉੱਥੇ ਅਸੀਂ ਪ੍ਰੋਪਰ ਸਿਕਿਉਰਿਟੀ ਪ੍ਰੋਗਰਾਮਸ ਐਂਡ ਸਾਰੇ ਜਿੰਨੇ ਬੰਦੋਬਸਤ ਹੋ ਸਕਦੇ ਹੋਏ ਅਸੀਂ ਉੱਥੇ ਪ੍ਰੋਵਾਈਡ ਕਰਵਾ ਕੇ ਇਹ ਸੁਖੀ ਸਵੇਲੀ ਲੰਘਾਵਾਂਗੇ ਜੀ।
ਲੋਕਾਂ ਨੂੰ ਕੀ ਅਪੀਲ ਹੈ ਸਰ, ਆਮ ਲੋਕ ਜਿਹੜੇ
ਲੋਕਾਂ ਨੂੰ ਅਪੀਲ ਇਹੀ ਹੈ ਕਿ ਆਪਣੇ ਅ, ਸ਼ਰਧਾ ਦੇ ਅਕੋਰਡਿੰਗਲੀ ਆਪਾਂ ਸਭ ਕੁਝ ਕਰਦੇ ਹਾਂ, ਅ, ਸ਼ਰਧਾ ਰੱਖਣੀ ਵੀ ਹੈ ਤੇ ਆਪਣੀ ਜਾਨ ਦੀ ਹਿਫਾਜ਼ਤ ਕਰਕੇ ਜੋ ਵੀ ਆਪਾਂ ਅ, ਆਪਣੇ ਰੀਤੀ ਰਿਵਾਜ ਨਿਭਾਉਣੇ ਨੇ, ਉਹ ਸਾਰੇ ਆਪਣੇ ਆਪਾਂ ਆਪਣੀ ਜਾਨ ਦੀ ਹਿਫਾਜ਼ਤ ਕਰਦੇ ਹੋਏ ਹਿਸਾਬ ਨਾਲ ਕਰੀਏ। Thank you very much.
ਖੈਰ, ਦੇਖਿਆ ਜਾਵੇ ਤਾਂ ਗਣਪਤੀ ਵਿਸਰਜਨ ਨੂੰ ਲੈ ਕੇ ਜਿੰਨਾ ਵੀ ਇਹ ਸ- ਲੋਕ ਹੁੰਦੇ ਨੇ, ਇਹਨਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਕਿ ਦੇਖਣ ਨੂੰ ਮਿਲਦਾ ਹੈ। ਪਰ ਦੂਜੇ ਪਾਸੇ ਇਹ ਹਾਦਸਾ ਵਾਪਰਿਆ ਮੰਦਭਾਗੀ ਗੱਲ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।